ਜੋ ਪਿਛਲੇ ਦਿਨੀਂ ਇੱਕ ਬਹੁਤ ਵੱਡਾ, ਮੈਂ ਕਹੂੰਗਾ ਇੱਕ ਮੰਦਭਾਗਾ ਇਨਸੀਡੈਂਟ Jalandhar ਦੇ ਵਿੱਚ ਹੋਇਆ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਸਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਹਿਬ ਨੇ ਆਪ ਆਉਣਾ ਸੀ, ਪਰ ਅਨੰਦਪੁਰ ਸਾਹਿਬ ਔਰ ਬਾਕੀ ਰੁਝੇਵਿਆਂ ਕਰਕੇ ਕੁਝ ਕੁ ਦਿਨਾਂ ਦਾ ਵਕਫਾ ਪਾਉਣਗੇ ਔਰ ਆਪ ਆ ਕੇ ਅਫਸੋਸ ਕਰਨਗੇ ਪਰਿਵਾਰ ਨਾਲ। ਅੱਜ ਉਹਨਾਂ ਦੇ ਥਾਂ ਤੇ ਅਫਸੋਸ ਕਰਨ ਸਰ ਇਕਬਾਲ ਸਿੰਘ ਢੀਂਡਸਾ ਜੀ Jalandhar ਦੇ ਪ੍ਰਧਾਨ ਹੈ, ਦਲਵਿੰਦਰ ਸਿੰਘ ਸਿੱਧੂ ਸਾਹਿਬ ਕਪੂਰਥਲਾ ਦੇ ਪ੍ਰਧਾਨ ਔਰ ਦਾਸ ਹਲਕਾ ਇੰਚਾਰਜ ਹੈ ਕਪੂਰਥਲੇ ਤੋਂ, ਪੀਏਸੀ ਮੈਂਬਰ ਔਰ ਕੌਂਸਲਰ ਸਾਹਿਬਾਨ ਸਾਡੇ ਕਪੂਰਥਲੇ ਤੋਂ ਖੜ੍ਹੇ ਆ। ਅਸੀਂ ਸਾਰੇ ਉਹਨਾਂ ਦੇ ਬਿਹਾਫ ਤੇ ਅਫਸੋਸ ਕਰਨ ਆਏ ਔਰ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ, ਉੱਥੇ ਮੈਂ ਇੱਕ ਬਹੁਤ ਵੱਡਾ ਜੋ ਮੈਨੂੰ ਹੁਣ ਗੱਲ ਪਤਾ ਲੱਗੀ ਔਰ ਦੋ ਤਿੰਨ ਦਿਨਾਂ ਤੋਂ ਫੇਸਬੁੱਕ ਦੇਖ ਰਿਹਾ ਕਿ ਜਿਹੜੇ ਮੁਲਾਜ਼ਮ ਪਹਿਲਾਂ ਡੇਢ ਘੰਟਾ ਅੰਦਰ ਬੈਠੇ ਰਹੇ, ਐਡਾ ਵੱਡਾ ਤਾਂ ਫਾਰਮ ਹਾਊਸ ਜਾਂ ਐਡਾ ਵੱਡਾ ਕੋਈ ਘਰ ਹੈ ਨਹੀਂ ਸੀ ਕਿ ਉਹਨਾਂ ਨੂੰ ਕੁੜੀ ਦੀ ਬਾਡੀ ਜਾਂ ਕੁੜੀ ਅੰਦਰੋਂ ਦਿਖੀ ਨਹੀਂ। ਇਹ ਬੜਾ ਇੱਕ ਸਸਪੀਸ਼ੀਅਸ ਪੁਆਇੰਟ ਹੈ ਕਿ ਦੋ ਤਿੰਨ ਮੁਲਾਜ਼ਮ ਆਉਂਦੇ ਆ, ਅੰਦਰ ਬੈਠਦੇ ਆ, ਚਾਹਾਂ ਪੀਂਦੇ ਆ, ਕੀ ਲੈਣ ਦੇਣ ਹੋਇਆ ਪੁਲਿਸ ਦਾ ਅੰਦਰ ਉਸ ਰਾਖਸ਼ਸ ਦੇ ਨਾਲ, ਕੀ ਗੱਲਬਾਤ ਹੋਈ, ਇਹਦੇ ਬਾਰੇ ਇੱਕ ਸਸਪੀਸ਼ੀਅਸ ਪੁਆਇੰਟ ਆ। ਔਰ ਪੁਲਿਸ ਨੇ ਇੱਕ ਫਾਰਮੈਲਿਟੀ ਸੇਕ ਉਹਨੂੰ ਸਸਪੈਂਡ ਕੀਤਾ। ਬਿਲਕੁਲ ਉਹਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ, ਉਹਨਾਂ ਮੁਲਾਜ਼ਮਾਂ ਨੂੰ ਇਮੀਡੀਏਟ ਡਿਸਮਿਸ ਕਰਕੇ ਨੌਕਰੀ ਤੋਂ ਫਾਰਗ ਕਰਨਾ ਚਾਹੀਦਾ ਔਰ ਐਜ਼ ਵੈਲ ਉਹਨਾਂ ਤੇ ਇੱਕ ਪਰਚਾ ਦਰਜ ਕਰਨਾ ਚਾਹੀਦਾ, ਤਾਂ ਕਿ ਬਾਕੀ ਪੁਲਿਸ ਵਾਲਿਆਂ ਨੂੰ ਇੱਕ ਇਹ ਮੈਸੇਜ ਮਿਲੇ ਕਿ ਕਿਸੇ ਵੀ ਕੰਮ 'ਚ ਕੋਤਾਹੀ ਨਹੀਂ ਵਰਤਣੀ ਚਾਹੀਦੀ। ਕਿਉਂਕਿ ਹੋ ਸਕਦਾ ਪਰਿਵਾਰ ਤੇ ਅਸੀਂ ਸਾਰੇ ਲੋਕ ਇਹ ਸੋਚਦੇ ਆ ਕਿ ਮੇ ਬੀ ਉਸ ਟਾਈਮ ਕੁੜੀ ਦੇ ਅੰਦਰ ਸਵਾਸ ਹੁੰਦੇ, ਜਿਸ ਟਾਈਮ ਪੁਲਿਸ ਵਾਲੇ ਅੰਦਰ ਗਏ ਔਰ ਬਰੰਗ ਲਿਫਾਫੇ ਵਾਂਗੂ ਕੀ ਲੈਣ ਦੇਣ ਕਰਕੇ ਵਾਪਸ ਆ ਗਏ। ਜੇ ਕੁੜੀ ਜੀਂਦੀ ਜਾਗਦੀ ਹੁੰਦੀ, ਚੰਗੀ ਹਸਪੀਟਲਾਈਜ਼ਡ ਉਹਨੂੰ ਕਰਾ ਦਿੰਦੇ ਤੇ ਮੇ ਬੀ ਕੁੜੀ ਦੇ ਸਵਾਸ ਵਾਪਸ ਆ ਜਾਂਦੇ। ਇਸ ਮੰਦਭਾਗੀ ਘਟਨਾ ਦੀ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੁਰਜੋਰ ਨਿੰਦਿਆ ਕਰਦੇ ਹਾਂ ਔਰ ਗੁਰੂ ਚਰਨਾਂ ਵਿੱਚ ਕੁੜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਜੀ। ਜੋ ਪਿਛਲੇ ਦਿਨੀਂ ਇੱਕ ਬਹੁਤ ਵੱਡਾ, ਮੈਂ ਕਹੂੰਗਾ ਇੱਕ ਮੰਦਭਾਗਾ ਇਨਸੀਡੈਂਟ Jalandhar ਦੇ ਵਿੱਚ ਹੋਇਆ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਸਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਹਿਬ ਨੇ ਆਪ ਆਉਣਾ ਸੀ, ਪਰ ਅਨੰਦਪੁਰ ਸਾਹਿਬ ਔਰ ਬਾਕੀ ਰੁਝੇਵਿਆਂ ਕਰਕੇ ਕੁਝ ਕੁ ਦਿਨਾਂ ਦਾ ਵਕਫਾ ਪਾਉਣਗੇ ਔਰ ਆਪ ਆ ਕੇ ਅਫਸੋਸ ਕਰਨਗੇ ਪਰਿਵਾਰ ਨਾਲ। ਅੱਜ ਉਹਨਾਂ ਦੇ ਥਾਂ ਤੇ ਅਫਸੋਸ ਕਰਨ ਸਰ ਇਕਬਾਲ ਸਿੰਘ ਢੀਂਡਸਾ ਜੀ Jalandhar ਦੇ ਪ੍ਰਧਾਨ ਹੈ, ਦਲਵਿੰਦਰ ਸਿੰਘ ਸਿੱਧੂ ਸਾਹਿਬ ਕਪੂਰਥਲਾ ਦੇ ਪ੍ਰਧਾਨ ਔਰ ਦਾਸ ਹਲਕਾ ਇੰਚਾਰਜ ਹੈ ਕਪੂਰਥਲੇ ਤੋਂ, ਪੀਏਸੀ ਮੈਂਬਰ ਔਰ ਕੌਂਸਲਰ ਸਾਹਿਬਾਨ ਸਾਡੇ ਕਪੂਰਥਲੇ ਤੋਂ ਖੜ੍ਹੇ ਆ। ਅਸੀਂ ਸਾਰੇ ਉਹਨਾਂ ਦੇ ਬਿਹਾਫ ਤੇ ਅਫਸੋਸ ਕਰਨ ਆਏ ਔਰ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ, ਉੱਥੇ ਮੈਂ ਇੱਕ ਬਹੁਤ ਵੱਡਾ ਜੋ ਮੈਨੂੰ ਹੁਣ ਗੱਲ ਪਤਾ ਲੱਗੀ ਔਰ ਦੋ ਤਿੰਨ ਦਿਨਾਂ ਤੋਂ ਫੇਸਬੁੱਕ ਦੇਖ ਰਿਹਾ ਕਿ ਜਿਹੜੇ ਮੁਲਾਜ਼ਮ ਪਹਿਲਾਂ ਡੇਢ ਘੰਟਾ ਅੰਦਰ ਬੈਠੇ ਰਹੇ, ਐਡਾ ਵੱਡਾ ਤਾਂ ਫਾਰਮ ਹਾਊਸ ਜਾਂ ਐਡਾ ਵੱਡਾ ਕੋਈ ਘਰ ਹੈ ਨਹੀਂ ਸੀ ਕਿ ਉਹਨਾਂ ਨੂੰ ਕੁੜੀ ਦੀ ਬਾਡੀ ਜਾਂ ਕੁੜੀ ਅੰਦਰੋਂ ਦਿਖੀ ਨਹੀਂ। ਇਹ ਬੜਾ ਇੱਕ ਸਸਪੀਸ਼ੀਅਸ ਪੁਆਇੰਟ ਹੈ ਕਿ ਦੋ ਤਿੰਨ ਮੁਲਾਜ਼ਮ ਆਉਂਦੇ ਆ, ਅੰਦਰ ਬੈਠਦੇ ਆ, ਚਾਹਾਂ ਪੀਂਦੇ ਆ, ਕੀ ਲੈਣ ਦੇਣ ਹੋਇਆ ਪੁਲਿਸ ਦਾ ਅੰਦਰ ਉਸ ਰਾਖਸ਼ਸ ਦੇ ਨਾਲ, ਕੀ ਗੱਲਬਾਤ ਹੋਈ, ਇਹਦੇ ਬਾਰੇ ਇੱਕ ਸਸਪੀਸ਼ੀਅਸ ਪੁਆਇੰਟ ਆ। ਔਰ ਪੁਲਿਸ ਨੇ ਇੱਕ ਫਾਰਮੈਲਿਟੀ ਸੇਕ ਉਹਨੂੰ ਸਸਪੈਂਡ ਕੀਤਾ। ਬਿਲਕੁਲ ਉਹਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ, ਉਹਨਾਂ ਮੁਲਾਜ਼ਮਾਂ ਨੂੰ ਇਮੀਡੀਏਟ ਡਿਸਮਿਸ ਕਰਕੇ ਨੌਕਰੀ ਤੋਂ ਫਾਰਗ ਕਰਨਾ ਚਾਹੀਦਾ ਔਰ ਐਜ਼ ਵੈਲ ਉਹਨਾਂ ਤੇ ਇੱਕ ਪਰਚਾ ਦਰਜ ਕਰਨਾ ਚਾਹੀਦਾ, ਤਾਂ ਕਿ ਬਾਕੀ ਪੁਲਿਸ ਵਾਲਿਆਂ ਨੂੰ ਇੱਕ ਇਹ ਮੈਸੇਜ ਮਿਲੇ ਕਿ ਕਿਸੇ ਵੀ ਕੰਮ 'ਚ ਕੋਤਾਹੀ ਨਹੀਂ ਵਰਤਣੀ ਚਾਹੀਦੀ। ਕਿਉਂਕਿ ਹੋ ਸਕਦਾ ਪਰਿਵਾਰ ਤੇ ਅਸੀਂ ਸਾਰੇ ਲੋਕ ਇਹ ਸੋਚਦੇ ਆ ਕਿ ਮੇ ਬੀ ਉਸ ਟਾਈਮ ਕੁੜੀ ਦੇ ਅੰਦਰ ਸਵਾਸ ਹੁੰਦੇ, ਜਿਸ ਟਾਈਮ ਪੁਲਿਸ ਵਾਲੇ ਅੰਦਰ ਗਏ ਔਰ ਬਰੰਗ ਲਿਫਾਫੇ ਵਾਂਗੂ ਕੀ ਲੈਣ ਦੇਣ ਕਰਕੇ ਵਾਪਸ ਆ ਗਏ। ਜੇ ਕੁੜੀ ਜੀਂਦੀ ਜਾਗਦੀ ਹੁੰਦੀ, ਚੰਗੀ ਹਸਪੀਟਲਾਈਜ਼ਡ ਉਹਨੂੰ ਕਰਾ ਦਿੰਦੇ ਤੇ ਮੇ ਬੀ ਕੁੜੀ ਦੇ ਸਵਾਸ ਵਾਪਸ ਆ ਜਾਂਦੇ। ਇਸ ਮੰਦਭਾਗੀ ਘਟਨਾ ਦੀ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੁਰਜੋਰ ਨਿੰਦਿਆ ਕਰਦੇ ਹਾਂ ਔਰ ਗੁਰੂ ਚਰਨਾਂ ਵਿੱਚ ਕੁੜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਜੀ। ਜੋ ਪਿਛਲੇ ਦਿਨੀ ਇੱਕ ਬਹੁਤ ਵੱਡਾ, ਮੈਂ ਕਹੂੰਗਾ ਇੱਕ ਮੰਦਭਾਗਾ ਇਨਸੀਡੈਂਟ Jalandhar ਦੇ ਵਿੱਚ ਹੋਇਆ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਸਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਹਿਬ ਨੇ ਆਪ ਆਉਣਾ ਸੀ, ਪਰ ਅਨੰਦਪੁਰ ਸਾਹਿਬ ਔਰ ਬਾਕੀ ਰੁਝੇਵਿਆਂ ਕਰਕੇ ਕੁਝ ਕੁ ਦਿਨਾਂ ਦਾ ਵਕਫਾ ਪਾਉਣਗੇ ਔਰ ਆਪ ਆ ਕੇ ਅਫਸੋਸ ਕਰਨਗੇ ਪਰਿਵਾਰ ਨਾਲ। ਅੱਜ ਉਹਨਾਂ ਦੇ ਥਾਂ ਤੇ ਅਫਸੋਸ ਕਰਨ ਸਰ ਇਕਬਾਲ ਸਿੰਘ ਢੀਂਡਸਾ ਜੀ Jalandhar ਦੇ ਪ੍ਰਧਾਨ ਹੈ, ਦਲਵਿੰਦਰ ਸਿੰਘ ਸਿੱਧੂ ਸਾਹਿਬ ਕਪੂਰਥਲਾ ਦੇ ਪ੍ਰਧਾਨ ਔਰ ਦਾਸ ਹਲਕਾ ਇੰਚਾਰਜ ਹੈ ਕਪੂਰਥਲੇ ਤੋਂ, ਪੀਏਸੀ ਮੈਂਬਰ ਔਰ ਕੌਂਸਲਰ ਸਾਹਿਬਾਨ ਸਾਡੇ ਕਪੂਰਥਲੇ ਤੋਂ ਖੜੇ ਆ। ਅਸੀਂ ਸਾਰੇ ਉਹਨਾਂ ਦੇ ਬਿਹਾਫ ਤੇ ਅਫਸੋਸ ਕਰਨ ਆਏ ਔਰ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਉੱਥੇ ਮੈਂ ਇੱਕ ਬਹੁਤ ਵੱਡਾ ਜੋ ਮੈਨੂੰ ਹੁਣ ਗੱਲ ਪਤਾ ਲੱਗੀ ਔਰ ਦੋ ਤਿੰਨ ਦਿਨਾਂ ਤੋਂ ਫੇਸਬੁੱਕ ਦੇਖ ਰਿਹਾ ਕਿ ਜਿਹੜੇ ਮੁਲਾਜ਼ਮ ਪਹਿਲਾਂ ਡੇਢ ਘੰਟਾ ਅੰਦਰ ਬੈਠੇ ਰਹੇ, ਐਡਾ ਵੱਡਾ ਤਾਂ ਫਾਰਮ ਹਾਊਸ ਜਾਂ ਐਡਾ ਵੱਡਾ ਕੋਈ ਘਰ ਹੈ ਨਹੀਂ ਸੀ ਕਿ ਉਹਨਾਂ ਨੂੰ ਕੁੜੀ ਦੀ ਬਾਡੀ ਜਾਂ ਕੁੜੀ ਅੰਦਰੋਂ ਦਿਖੀ ਨਹੀਂ। ਇਹ ਬੜਾ ਇੱਕ ਸਸਪੀਸ਼ੀਅਸ ਪੁਆਇੰਟ ਹੈ ਕਿ ਦੋ ਤਿੰਨ ਮੁਲਾਜ਼ਮ ਆਉਂਦੇ ਆ, ਅੰਦਰ ਬੈਠਦੇ ਆ, ਚਾਹਾਂ ਪੀਂਦੇ ਆ, ਕੀ ਲੈਣ ਦੇਣ ਹੋਇਆ ਪੁਲਿਸ ਦਾ ਅੰਦਰ ਉਸ ਰਾਖਸ਼ਸ ਦੇ ਨਾਲ, ਕੀ ਗੱਲਬਾਤ ਹੋਈ, ਇਹਦੇ ਬਾਰੇ ਇੱਕ ਸਸਪੀਸ਼ੀਅਸ ਪੁਆਇੰਟ ਆ। ਔਰ ਪੁਲਿਸ ਨੇ ਇੱਕ ਫਾਰਮੈਲਿਟੀ ਸੇਕ ਉਹਨੂੰ ਸਸਪੈਂਡ ਕੀਤਾ। ਬਿਲਕੁਲ ਉਹਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ, ਉਹਨਾਂ ਮੁਲਾਜ਼ਮਾਂ ਨੂੰ ਇਮੀਡੀਏਟ ਡਿਸਮਿਸ ਕਰਕੇ ਨੌਕਰੀ ਤੋਂ ਫਾਰਗ ਕਰਨਾ ਚਾਹੀਦਾ ਔਰ ਐਜ਼ ਵੈਲ ਉਹਨਾਂ ਤੇ ਇੱਕ ਪਰਚਾ ਦਰਜ ਕਰਨਾ ਚਾਹੀਦਾ, ਤਾਂ ਕਿ ਬਾਕੀ ਪੁਲਿਸ ਵਾਲਿਆਂ ਨੂੰ ਇੱਕ ਇਹ ਮੈਸੇਜ ਮਿਲੇ ਕਿ ਕਿਸੇ ਵੀ ਕੰਮ 'ਚ ਕੋਤਾਹੀ ਨਹੀਂ ਵਰਤਣੀ ਚਾਹੀਦੀ। ਕਿਉਂਕਿ ਹੋ ਸਕਦਾ ਪਰਿਵਾਰ ਤੇ ਅਸੀਂ ਸਾਰੇ ਲੋਕ ਇਹ ਸੋਚਦੇ ਆ ਕਿ ਮੇ ਬੀ ਉਸ ਟਾਈਮ ਕੁੜੀ ਦੇ ਅੰਦਰ ਸਵਾਸ ਹੁੰਦੇ, ਜਿਸ ਟਾਈਮ ਪੁਲਿਸ ਵਾਲੇ ਅੰਦਰ ਗਏ ਔਰ ਬਰੰਗ ਲਿਫਾਫੇ ਵਾਂਗੂ ਕੀ ਲੈਣ ਦੇਣ ਕਰਕੇ ਵਾਪਸ ਆ ਗਏ। ਜੇ ਕੁੜੀ ਜੀਂਦੀ ਜਾਗਦੀ ਹੁੰਦੀ, ਚੰਗੀ ਹਸਪੀਟਲਾਈਜ਼ਡ ਉਹਨੂੰ ਕਰਾ ਦਿੰਦੇ ਤੇ ਮੇ ਬੀ ਕੁੜੀ ਦੇ ਸਵਾਸ ਵਾਪਸ ਆ ਜਾਂਦੇ। ਇਸ ਮੰਦਭਾਗੀ ਘਟਨਾ ਦੀ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੁਰਜੋਰ ਨਿੰਦਿਆ ਕਰਦੇ ਹਾਂ ਔਰ ਗੁਰੂ ਚਰਨਾਂ ਵਿੱਚ ਕੁੜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਜੀ।
ਜੋ ਪਿਛਲੇ ਦਿਨੀਂ ਇੱਕ ਬਹੁਤ ਵੱਡਾ, ਮੈਂ ਕਹੂੰਗਾ ਇੱਕ ਮੰਦਭਾਗਾ ਇਨਸੀਡੈਂਟ Jalandhar ਦੇ ਵਿੱਚ ਹੋਇਆ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਸਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਹਿਬ ਨੇ ਆਪ ਆਉਣਾ ਸੀ, ਪਰ ਅਨੰਦਪੁਰ ਸਾਹਿਬ ਔਰ ਬਾਕੀ ਰੁਝੇਵਿਆਂ ਕਰਕੇ ਕੁਝ ਕੁ ਦਿਨਾਂ ਦਾ ਵਕਫਾ ਪਾਉਣਗੇ ਔਰ ਆਪ ਆ ਕੇ ਅਫਸੋਸ ਕਰਨਗੇ ਪਰਿਵਾਰ ਨਾਲ। ਅੱਜ ਉਹਨਾਂ ਦੇ ਥਾਂ ਤੇ ਅਫਸੋਸ ਕਰਨ ਸਰ ਇਕਬਾਲ ਸਿੰਘ ਢੀਂਡਸਾ ਜੀ Jalandhar ਦੇ ਪ੍ਰਧਾਨ ਹੈ, ਦਲਵਿੰਦਰ ਸਿੰਘ ਸਿੱਧੂ ਸਾਹਿਬ ਕਪੂਰਥਲਾ ਦੇ ਪ੍ਰਧਾਨ ਔਰ ਦਾਸ ਹਲਕਾ ਇੰਚਾਰਜ ਹੈ ਕਪੂਰਥਲੇ ਤੋਂ, ਪੀਏਸੀ ਮੈਂਬਰ ਔਰ ਕੌਂਸਲਰ ਸਾਹਿਬਾਨ ਸਾਡੇ ਕਪੂਰਥਲੇ ਤੋਂ ਖੜ੍ਹੇ ਆ। ਅਸੀਂ ਸਾਰੇ ਉਹਨਾਂ ਦੇ ਬਿਹਾਫ ਤੇ ਅਫਸੋਸ ਕਰਨ ਆਏ ਔਰ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ, ਉੱਥੇ ਮੈਂ ਇੱਕ ਬਹੁਤ ਵੱਡਾ ਜੋ ਮੈਨੂੰ ਹੁਣ ਗੱਲ ਪਤਾ ਲੱਗੀ ਔਰ ਦੋ ਤਿੰਨ ਦਿਨਾਂ ਤੋਂ ਫੇਸਬੁੱਕ ਦੇਖ ਰਿਹਾ ਕਿ ਜਿਹੜੇ ਮੁਲਾਜ਼ਮ ਪਹਿਲਾਂ ਡੇਢ ਘੰਟਾ ਅੰਦਰ ਬੈਠੇ ਰਹੇ, ਐਡਾ ਵੱਡਾ ਤਾਂ ਫਾਰਮ ਹਾਊਸ ਜਾਂ ਐਡਾ ਵੱਡਾ ਕੋਈ ਘਰ ਹੈ ਨਹੀਂ ਸੀ ਕਿ ਉਹਨਾਂ ਨੂੰ ਕੁੜੀ ਦੀ ਬਾਡੀ ਜਾਂ ਕੁੜੀ ਅੰਦਰੋਂ ਦਿਖੀ ਨਹੀਂ। ਇਹ ਬੜਾ ਇੱਕ ਸਸਪੀਸ਼ੀਅਸ ਪੁਆਇੰਟ ਹੈ ਕਿ ਦੋ ਤਿੰਨ ਮੁਲਾਜ਼ਮ ਆਉਂਦੇ ਆ, ਅੰਦਰ ਬੈਠਦੇ ਆ, ਚਾਹਾਂ ਪੀਂਦੇ ਆ, ਕੀ ਲੈਣ ਦੇਣ ਹੋਇਆ ਪੁਲਿਸ ਦਾ ਅੰਦਰ ਉਸ ਰਾਖਸ਼ ਦੇ ਨਾਲ, ਕੀ ਗੱਲਬਾਤ ਹੋਈ, ਇਹਦੇ ਬਾਰੇ ਇੱਕ ਸਸਪੀਸ਼ੀਅਸ ਪੁਆਇੰਟ ਆ। ਔਰ ਪੁਲਿਸ ਨੇ ਇੱਕ ਫਾਰਮੈਲਿਟੀ ਸੇਕ ਉਹਨੂੰ ਸਸਪੈਂਡ ਕੀਤਾ। ਬਿਲਕੁਲ ਉਹਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ, ਉਹਨਾਂ ਮੁਲਾਜ਼ਮਾਂ ਨੂੰ ਇਮੀਡੀਏਟ ਡਿਸਮਿਸ ਕਰਕੇ ਨੌਕਰੀ ਤੋਂ ਫਾਰਗ ਕਰਨਾ ਚਾਹੀਦਾ ਔਰ ਐਜ਼ ਵੈਲ ਉਹਨਾਂ ਤੇ ਇੱਕ ਪਰਚਾ ਦਰਜ ਕਰਨਾ ਚਾਹੀਦਾ, ਤਾਂ ਕਿ ਬਾਕੀ ਪੁਲਿਸ ਵਾਲਿਆਂ ਨੂੰ ਇੱਕ ਇਹ ਮੈਸੇਜ ਮਿਲੇ ਕਿ ਕਿਸੇ ਵੀ ਕੰਮ 'ਚ ਕੋਤਾਹੀ ਨਹੀਂ ਵਰਤਣੀ ਚਾਹੀਦੀ। ਕਿਉਂਕਿ ਹੋ ਸਕਦਾ ਪਰਿਵਾਰ ਤੇ ਅਸੀਂ ਸਾਰੇ ਲੋਕ ਇਹ ਸੋਚਦੇ ਆ ਕਿ ਮੇ ਬੀ ਉਸ ਟਾਈਮ ਕੁੜੀ ਦੇ ਅੰਦਰ ਸਵਾਸ ਹੁੰਦੇ, ਜਿਸ ਟਾਈਮ ਪੁਲਿਸ ਵਾਲੇ ਅੰਦਰ ਗਏ ਔਰ ਬਰੰਗ ਲਿਫਾਫੇ ਵਾਂਗੂ ਕੀ ਲੈਣ ਦੇਣ ਕਰਕੇ ਵਾਪਸ ਆ ਗਏ। ਜੇ ਕੁੜੀ ਜੀਂਦੀ ਜਾਗਦੀ ਹੁੰਦੀ, ਚੰਗੀ ਹਸਪੀਟਲਾਈਜ਼ਡ ਉਹਨੂੰ ਕਰਾ ਦਿੰਦੇ ਤੇ ਮੇ ਬੀ ਕੁੜੀ ਦੇ ਸਵਾਸ ਵਾਪਸ ਆ ਜਾਂਦੇ। ਇਸ ਮੰਦਭਾਗੀ ਘਟਨਾ ਦੀ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੁਰਜੋਰ ਨਿੰਦਿਆ ਕਰਦੇ ਹਾਂ ਔਰ ਗੁਰੂ ਚਰਨਾਂ ਵਿੱਚ ਕੁੜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਜੀ।